ਸਤਿ ਸ਼੍ਰੀ ਅਕਾਲ ਦੋਸਤੋ, ਆਟੋ ਵੀਲ ਰਣਜੀਤ ਐਵਨਿਊ ਤੇ ਆ ਗਿਆ ਫਿਰ ਤੋਂ ਨਵਾਂ ਸਟਾਕ। ਤੁਹਾਨੂੰ ਸਟਾਕ ਦਿਖਾ ਦਈਏ: ਦੋ ਹਜ਼ਾਰ ਪੰਦਰਾਂ ਮਾਡਲ, ਦੋ ਹਜ਼ਾਰ ਤੇਈ ਮਾਡਲ, ਦੋ ਹਜ਼ਾਰ ਤੇਈ ਮਾਡਲ ਤੇ ਦੋ ਹਜ਼ਾਰ ਬਾਈ ਮਾਡਲ। ਕੱਲ ਸਭ ਤੋਂ ਪਹਿਲਾਂ ਦਿਖਾਵਾਂਗੇ ਬਲੈਕ ਸਕਾਰਪੀਓ N Z ਅੱਠ ਪੈਟਰੋਲ ਗੱਡੀ ਚੱਲ- ਜਿਹੜੀ ਹੈ ਦੋ ਹਜ਼ਾਰ ਬਾਈ ਮਾਡਲ ਤੇ ਬਾਈ ਹਜ਼ਾਰ ਕਿਲੋਮੀਟਰ ਚੱਲ ਰਹੀ ਹੈ। ਬਹੁਤ ਹੀ ਸੋਲਿਡ ਗੱਡੀ ਹੈ, ਬਹੁਤ ਹੀ ਵਧੀਆ ਗੱਡੀ ਹੈ। ਤੇ ਦੂਸਰੀ ਨਾਲ ਇਸ ਤੋਂ ਬਾਅਦ ਤੁਹਾਨੂੰ ਦਿਖਾ ਦਈਏ ਕੀਆ ਸੈਲਟੋਸ ਜਿਹੜੀ ਹੈ, ਇਹ H T K plus model ਹੈਗਾ। ਇਹ ਵੀ ਡੀਜ਼ਲ ਗੱਡੀ ਹੈ, ਅੱਠ ਹਜ਼ਾਰ ਕਿਲੋਮੀਟਰ ਚੱਲੀ ਹੈ, ਅੱਠ ਹਜ਼ਾਰ ਕਿਲੋਮੀਟਰ, ਬਿਲਕੁਲ ਹੀ ਨਵੀਂ ਨਕੋਰ ਗੱਡੀ ਤੁਹਾਨੂੰ ਮਿਲ ਜਾਏਗੀ। ਤੇ ਇਸ ਦੇ ਨਾਲ ਨਾਲ ਤੁਹਾਨੂੰ ਨੈਕਸੋਨ ਜਿਹੜੀ ਹੈ ਟਾਟਾ ਦੀ ਗੱਡੀ X Z plus ਹੈ, ਦੋ ਹਜ਼ਾਰ ਤੇਈ ਮਾਡਲ, ਪੈਟਰੋਲ ਦੇ ਵਿੱਚ ਹੈ ਤੇ ਵੀਹ ਹਜ਼ਾਰ ਕਿਲੋਮੀਟਰ ਜਿਹੜੀ ਚੱਲੀ ਹੈ। ਤੇ ਇਸ ਦੇ ਨਾਲ ਨਾਲ ਨਵਾਂ ਜਿਹੜਾ ਕਰੇਟਾ ਦਾ ਸਾਡੇ ਕੋਲ ਸਟਾਕ ਆ ਚੁੱਕਾ ਹੈ, ਜਿਹੜਾ ਕਿ ਇਸ ਵੇਲੇ S ਇੱਕ ਪੁਆਇੰਟ ਚਾਰ ਡੀਜ਼ਲ ਜਿਹੜਾ ਦੋ ਹਜ਼ਾਰ ਪੰਦਰਾਂ ਮਾਡਲ ਹੈ ਤੇ ਬਹੁਤ ਹੀ ਅ, ਵਧੀਆ ਸਟਾਕ ਇਸ ਵੇਲੇ ਅਵੇਲੇਬਲ ਹੈ। ਤੇ ਜਿੱਦਾਂ ਕਿ ਆਟੋ ਵੀਲਸ ਤੁਹਾਨੂੰ ਪਹਿਲਾਂ ਵੀ ਸਰਵਿਸ ਦਿੰਦਾ ਹੈ ਫਾਈਨਾਂਸ ਦੀ, Exchange ਦੀ, ਯਾਨੀ ਕਿ ਤੁਸੀਂ ਪੁਰਾਣੀ ਗੱਡੀ Exchange ਵੀ ਕਰਾ ਸਕਦੇ ਹੋ, ਫਾਈਨਾਂਸ ਦੀ ਫੈਸਿਲਿਟੀ ਵੀ ਦਿੰਦੇ ਆ। ਤੇ ਇਸ ਦੇ ਨਾਲ ਨਾਲ ਤੁਹਾਨੂੰ ਇਹਨਾਂ ਗੱਡੀ ਦੇ ਉੱਤੇ ਤੁਹਾਨੂੰ ਵਾਰੰਟੀ ਵੀ ਮਿਲੇਗੀ। ਤੇ ਛੇਤੀ ਕਰੋ, ਨੀਚੇ ਦਿੱਤੇ ਗਏ ਨੰਬਰ ਤੇ ਕਾਲ ਕਰੋ। ਤੇ ਇਸ ਦੇ ਨਾਲ ਨਾਲ ਹੋਰ ਵੀ ਬਹੁਤ ਜ਼ਿਆਦਾ ਸਟਾਕ ਹੈ, ਤੁਸੀਂ ਸ਼ੋਰੂਮ ਵਿਜ਼ਿਟ ਕਰੋ, ਤੁਹਾਨੂੰ ਸਟਾਕ ਮਿਲੇਗਾ, ਟੈਸਟ ਡਰਾਈਵ ਲਓ, ਉਸ ਤੋਂ ਬਾਅਦ ਆਪਣੀ ਗੱਡੀ ਆਪਣੇ ਘਰ ਲੈ ਜਾਓ।